Hello ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਦੁਪਹਿਰ ਦੇ ਦੋ ਵੱਜ ਗਏ ਨੇ। ਦੋ ਵਜੇ ਬਲੌਗ ਸਟਾਰਟ ਕੀਤਾ, ਇੱਕ ਬਲੌਗ the and ਕਰਕੇ ਸਵੇਰ ਐਂਡ ਕੀਤਾ ਸੀ। ਅੱਜ ਕੰਮ ਕਾਰ ਖਤਮ ਕਰਨ ਤੋਂ ਬਾਅਦ ਜਿਹੜਾ ਇੱਕ ਬਲੌਗ the and ਕੀਤਾ ਸੀ, ਦੂਸਰਾ ਜਿਹੜਾ ਆਪਾਂ ਸ਼ੁਰੂ ਕਰ ਲਿਆ ਹੁਣ ਦੋ ਵਜੇ। ਬਾਹਰ ਮੈਂ ਆਪਣਾ ਹੁਣ ਜਿਹੜਾ ਨਹਾ ਕੇ ਨਾ ਸੂਟ ਲਾਹਿਆ ਸੀਗਾ, ਉਹ ਧੋ ਕੇ ਪਾ ਕੇ ਆਈ ਹਾਂ। ਕੁਛ ਜਿਹੜਾ ਆਪਾਂ ਮਿੱਟੀ ਦਾ ਬਰਤਨ ਬਣਾਇਆ ਸੀ, ਉਹ 'ਤੇ ਲਾ ਕੇ ਆਈ ਹਾਂ ਮਿੱਟੀ। ਵੀਡੀਓ ਮੈਂ ਬਣਾਈ ਨਹੀਂ ਹੈਗੀ, ਮੈਂ ਕਿਹਾ ਚੱਲ ਕੋਈ ਨਾ ਵੀ ਤੁਹਾਨੂੰ ਦਿਖਾਇਆ ਹੋਇਆ ਆ। ਉੱਪਰ ਮਿੱਟੀ ਲਾਉਣੀ ਸੀ ਬਸ, ਇੱਦਾਂ ਹੀ ਪਲੇਨ ਮਿੱਟੀ ਉਹ ਲਾਈ ਹੈਗੀ ਅਤੇ ਵਧੀਆ ਸੈੱਟ ਆ ਗਿਆ ਜੀ। ਉਹਦਾ ਜਿਹੜਾ ਆਪਾਂ ਨਿੱਡ ਜਾਣੀ ਕਿ ਜਿਹੜੀ ਢੱਕਣ ਜਿਹੜਾ ਬਣਾਇਆ ਸੀ, ਉਹ ਵੀ ਬਿਲਕੁਲ ਸੈੱਟ ਹੈ, ਪਰਫੈਕਟ ਆ ਗਿਆ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ ਜਦੋਂ ਇਸ ਤਰ੍ਹਾਂ ਆਪਾਂ ਘਰੇ ਹੱਥੀਂ ਆਪ ਚੀਜ਼ਾਂ ਤਿਆਰ ਕਰਦੇ ਹਾਂ ਅਤੇ ਵਧੀਆ ਲੱਗਦੇ ਨੇ, ਹੈ ਨਾ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਅਤੇ ਕਣਕ 'ਚ ਵੀ ਵਾਰ-ਵਾਰ ਹੱਥ ਮਾਰ ਰਹੀ ਹੈਗੀ ਮੈਂ ਵੀ ਸੁੱਕ ਜਾਵੇ, ਹੈ ਨਾ। ਅਤੇ ਹੁਣ ਬਸ ਆਪਣੇ ਲਈ ਲੈ ਕੇ ਆਈ ਹਾਂ, ਕਲੇਰ ਸਾਹਿਬ ਦਾ ਦੁੱਧ ਗਰਮ ਕਰਕੇ ਰੱਖਿਆ ਹੀ ਅਤੇ ਮੈਂ ਆਪਣਾ ਲੈ ਆਈ ਦੇਖੋ, ਕਿਉਂਕਿ ਕੰਮ ਕਾਰ ਦੇ ਨਾਲ ਨਾਲ ਜ਼ਰੂਰੀ ਖਾਣਾ ਪੀਣਾ ਵੀ, ਕੈਲਸ਼ੀਅਮ ਲੈਣਾ ਵੀ ਜ਼ਰੂਰੀ ਹੈ, ਹੈ ਨਾ। ਮੈਂ ਪਹਿਲੀ ਕੈਲਸ਼ੀਅਮ, ਆਇਰਨ, ਪਤਾ ਨਹੀਂ ਕਿਹੜੇ ਕਿਹੜੇ ਵਿਟਾਮਿਨ ਈ, ਡੀ, ਸੀ ਸਭ ਖਤਮ ਆ ਮੇਰੇ 'ਚ। ਹੁਣ ਸ਼ੁਰੂ ਕੀਤੇ ਲੈਣੇ, ਸਭ ਕੁਛ ਆਪਣਾ ਧਿਆਨ ਰੱਖ ਰਹੀ ਹਾਂ। ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਚੱਲਦੇ ਹਾਂ ਆਪਾਂ ਕਿਚਨ ਦੀ ਸਫਾਈ ਕਰਾਂਗੇ, ਕਿਉਂਕਿ ਬਾਹਰ ਬੈਠ ਕੇ ਜਿਹੜੇ ਬਰਤਨ ਵਗੈਰਾ ਨੇ, ਕੰਟੇਨਰ ਨੇ ਕਿਚਨ ਦੇ ਕਰੂੰਗੀ। ਥੋੜ੍ਹੇ ਜ਼ਿਆਦਾ ਡੀਪ ਕਲੀਨਿੰਗ ਨਹੀਂ ਕਰਨੀ, ਥੋੜ੍ਹੀ ਜਿਹੀ ਸਫਾਈ ਉਹ ਕਰਨੀ ਆ। ਜਿਵੇਂ ਤਿਉਹਾਰ ਨੇ, ਹੈ ਨਾ, ਤਿਉਹਾਰਾਂ ਕਰਕੇ ਆਪਾਂ ਥੋੜ੍ਹੀ ਜਿਹੀ ਰੱਖੜੀ ਦੇ ਤਿਉਹਾਰ ਕਰਕੇ ਸਫਾਈ ਕਰ ਰਹੇ ਹੈਗੇ ਵੀ ਚਲੋ ਥੋੜ੍ਹੀ ਜਿਹੀ ਸਫਾਈ ਕਰ ਲਈਏ। ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਕਿਚਨ, ਓਇਲੀ ਓਇਲੀ ਜਿਹਾ ਹੋਇਆ ਪਿਆ ਹੈਗਾ ਕੰਟੇਨਰ ਵੀ, ਸਲੈਬ ਵੀ, ਹੈ ਨਾ। ਅਤੇ ਉਹ ਸਾਫ਼ ਕਰ ਥੋੜ੍ਹੇ ਦਿਨਾਂ 'ਚ ਹੋ ਜਾਂਦਾ, ਤਾਂ ਥੋੜ੍ਹੇ ਦਿਨ ਸਾਫ਼ ਸਫਾਈ ਕਰਦੇ ਹਾਂ, ਫਿਰ ਉੱਦਾਂ ਹੀ ਹੋ ਜਾਂਦਾ ਗਾ। ਅਤੇ ਦੂਸਰਾ ਪਤਾ ਨਹੀਂ ਕਿਉਂ ਕਈ ਦਿਨਾਂ ਤੋਂ ਨਾ ਸਿਹਤ ਢਿੱਲੀ ਢਿੱਲੀ ਜਿਹੀ ਰਹਿੰਦੀ ਆ ਬਹੁਤ ਜ਼ਿਆਦਾ, ਉੱਠਣ ਪਤਾ ਨਹੀਂ ਕਿਉਂ ਮੈਨੂੰ ਕੋਈ ਮਨ ਜਿਹਾ ਹੀ ਨਹੀਂ ਕਰ ਰਿਹਾ। ਦੇਖਦੀ ਹੋਵੋਗੇ ਤੁਸੀਂ ਮੇਰੇ ਪਿਛਲੇ ਬਲੌਗ ਦੇ ਵਿੱਚ, ਉਹ ਫੁਰਤੀ ਜਿਹੀ ਨਹੀਂ ਹੈਗੀ, ਹੈ ਨਾ, ਵੀ ਇੱਕ ਕੰਮ ਕਰ ਤਾਂ ਰਹੀ ਹੈਗੀ ਮੈਂ। ਅਤੇ ਦੋ ਤਿੰਨ ਦਿਨਾਂ ਦਾ ਹੁਣ ਠੀਕ ਜਿਹਾ ਵੀ ਲੱਗ ਰਿਹਾ ਸੀ ਵਿੱਚ ਵਿੱਚ ਦੀ। ਕੱਲ੍ਹ ਨਾ ਬਹੁਤ ਜ਼ਿਆਦਾ ਦਰਦ ਹੋਇਆ ਮੇਰੇ ਕਾਲਜੇ, ਪਤਾ ਨਹੀਂ ਕੀ ਚੱਕਰ ਹੈਗਾ। ਮੈਂ ਖਾ ਪੀ ਵੀ ਬਸ ਸਿਰਫ ਸਿੰਪਲ ਰੋਟੀ ਰਹੀ ਹਾਂ, ਕੁਛ ਹੋਰ ਵੀ ਨਹੀਂ। ਹੁਣ ਤਲਿਆ ਦੇਖੋ ਤੁਸੀਂ, ਅਸੀਂ ਬਹੁਤ ਘੱਟ ਬਣਾਉਣ ਲੱਗ ਗਏ, ਉਹ ਵੀ ਕੋਈ ਐ ਨਹੀਂ ਹੈਗਾ, ਕੋਈ ਕੋਲਡ ਡਰਿੰਕ ਵਗੈਰਾ ਵੀ ਨਹੀਂ ਅਸੀਂ ਪੀਂਦੇ ਹੈਗੇ, ਹੈ ਨਾ। ਪਤਾ ਨਹੀਂ ਕਿਉਂ ਹੋ ਗਿਆ ਐਵੇਂ ਵੀ, ਜਾਣੀ ਕਿ ਬਾਹਰ ਦਾ ਖਾਣਾ ਬਸ ਇੱਕ ਦਿਨ ਹੀ ਖਾ ਕੇ ਆਏ ਸੀ ਮੇਰੇ ਜਨਮ ਦਿਨ ਵਾਲੇ ਦਿਨ, ਕੁਛ ਨਹੀਂ ਖਾਂਦੇ, ਬਾਹਰ ਦਾ ਵੀ ਨਹੀਂ ਖਾਂਦੇ, ਪਰ ਪਤਾ ਨਹੀਂ ਕਿਉਂ ਐਵੇਂ ਹੋ ਗਿਆ। ਦਵਾਈ ਦਵੂਈ ਵੀ ਆਪਣੀ ਲਈ ਜਾਂਦੀ ਹਾਂ ਮੈਂ, ਹੈਂ। ਚਲੋ ਜੀ, ਬਸ ਉਹੀ ਗੱਲ ਹੋਈ ਪਈ, ਤਿਉਹਾਰਾਂ ਦੇ ਦਿਨ ਵੀ ਆ ਰਹੇ ਨੇ ਨੇੜੇ, ਅਤੇ ਆਹ ਗੱਲ ਹੋ ਗਈ ਮੇਰੇ ਨਾਲ ਤਾਂ ਕਹਿੰਦੇ ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਦੀ, ਬਸ ਉਹ ਗੱਲ ਹੋਈ ਪਈ ਹੈਗੀ। ਹੁਣ ਕੰਮ ਕਰਨੇ ਵੀ ਪੈਣਗੇ, ਕਰਦੇ ਹਾਂ। ਬਸ ਦੁੱਧ ਪੀ ਕੇ ਸਟਾਰਟ ਹੁੰਦੀ ਹੈਗੀ, ਲੱਗਦੀ ਆ ਬਸ ਕਹਿਣ ਦੀਆਂ ਗੱਲਾਂ ਆ ਜਾਂਦੀਆਂ, ਜਿਵੇਂ ਕਹਿੰਦੇ ਹੁੰਦੇ ਨੇ ਚਾਹ ਪੀ ਲਓ, ਚਾਹ ਪੀ ਕੇ ਫਿਰ ਆਹ ਕੰਮ ਕਰਾਂਗੇ। ਅਸੀਂ ਪਿੰਡਾਂ ਵਿੱਚ ਤਾਂ ਇਹੀ ਸਾਡਾ ਜ਼ਿਆਦਾਤਰ ਇਹੀ ਹੁੰਦਾ ਭੈਣਾਂ ਦਾ ਵੀ ਚਾਹ ਬਣਾ ਲਓ ਕੈੜੀ ਜੀ, ਚਾਹ ਪੀ ਕੇ ਫਿਰ ਕੰਮ ਲੱਗਦੇ ਆ, ਫਿਰ ਉਹ ਕੰਮ ਕਰਾਂਗੇ ਜੀ। ਕਈ ਵਾਰ ਕਹਿੰਦੀ ਤੇਰੀ ਚਾਹ ਪੀਤੀ ਦਾ ਕੀ ਸਹਾਰਾ ਹੋਇਆ, ਚਾਹ ਪੀਤੀ ਨੂੰ ਵੀ ਤੈਨੂੰ ਅੱਧਾ ਘੰਟਾ ਹੋ ਗਿਆ, ਕੱਪੜੇ ਤੇਰੇ ਉੱਥੇ ਪਏ ਨੇ, ਆਹ ਕੰਮ ਤੇਰਾ ਉੱਥੇ ਪਿਆ, ਕੀ ਤੇਰਾ ਚਾਹ ਦਾ ਸਹਾਰਾ ਹੋਇਆ, ਚਾਹ ਦਾ ਨਸ਼ਾ ਤਾਂ ਘੱਟ ਜੋ, ਐਂ ਕਰਕੇ ਗੱਲਾਂ ਹੋ ਜਾਂਦੀਆਂ ਨੇ, ਹਨਾ। ਤੇ ਇਹੀ ਹੈ ਜੀ ਪਿੰਡਾਂ ਦੀ ਲਾਈਫ। ਪਤਾ ਨਹੀਂ ਬਾਕੀ ਸ਼ਹਿਰਾਂ ਤੇ ਪਿੰਡਾਂ ਦਾ ਤਾਂ ਹੁਣ ਕੋਈ ਫਰਕ ਰਿਹਾ ਹੀ ਨਹੀਂ, ਹੁਣ ਸਭ ਕੁਝ ਪਿੰਡਾਂ ਦੇ ਵਿੱਚ ਮਿਲ ਰਿਹਾ, ਉੱਦਾਂ ਹੀ ਖਾਣਾ ਪੀਣਾ ਪਿੰਡਾਂ ਦੇ ਵਿੱਚ ਖਾ ਰਹੇ ਨੇਗੇ, ਹਨਾ, ਸੇਮ ਚੀਜ਼ਾਂ ਹੀ ਨੇ ਹੁਣ ਤੇ ਪਿੰਡ ਤੇ ਸ਼ਹਿਰ ਦਾ ਤਾਂ ਹੁਣ ਕੋਈ ਫਰਕ ਰਿਹਾ ਨਹੀਂ ਹੈਗਾ। ਚਲੋ ਜੀ, ਗੱਲਾਂ ਹੋ ਗਈਆਂ ਕਾਫੀ, ਤਿੰਨ ਸਾਢੇ ਤਿੰਨ ਮਿੰਟ ਦਾ ਵਲੌਗ ਜਿਹੜਾ ਬਣ ਚੁੱਕਿਆ ਹੈਗਾ। ਚੱਲਦੇ ਹਾਂ ਆਪਾਂ ਹੁਣ, ਮੈਂ ਦੁੱਧ ਪੀ ਲਵਾਂ, ਫਿਰ ਕਿਚਨ 'ਚ ਹੀ ਮਿਲਦੇ ਤੁਹਾਨੂੰ। ਲਓ ਜੀ, ਪਹੁੰਚ ਗਏ ਕਿਚਨ ਤੇ। ਕਿਚਨ ਦਾ ਆਪਾਂ ਜਿਹੜਾ ਸਮਾਨ ਆ ਬਾਹਰ ਕੱਢ ਲਾਂਗੇ। ਦੋ ਸਲੈਬਾਂ ਦਾ ਜਿਹੜੇ ਉੱਪਰ ਨੀਚੇ ਵਾਲੀ ਨੇ, ਇਹਨਾਂ ਦਾ ਦੋਨਾਂ ਦਾ ਹੀ ਸਮਾਨ ਕੱਢਾਂਗੇ, ਕਿਉਂਕਿ ਜਿਹੜੇ ਨੀਚੇ ਵਾਲੀ ਸਲੈਬ ਆ ਇਹ ਮੈਂ ਸਵੇਰੇ ਬਸ ਇਕੱਲੇ ਇੱਥੇ ਜਿਹੜੇ ਕੰਟੇਨਰ ਨੇ ਵੱਡੇ ਵੱਡੇ ਇਹੀ ਸਾਫ਼ ਕਰਨੇ ਨੇ। ਨੀਚੇ ਤੋਂ ਚੰਗੀ ਤਰ੍ਹਾਂ ਝਾੜੂ ਲਾ ਕੇ ਪੋਚਾ ਜਿਹੜਾ ਲਗਾਤਾ ਸੀਗਾ ਸਵੇਰ ਟਾਈਮ ਮੈਂ। ਬਸ ਇਹ ਦੋਨੋਂ ਸਲੈਬਾਂ ਖਾਲੀ ਕਰਕੇ ਪਰ ਜਿਹੜੇ ਵੀ ਕੰਟੇਨਰ ਨੇ ਸਾਰੇ ਬਾਹਰ ਫਰਸ਼ 'ਤੇ ਰੱਖ ਲੂੰਗੀ, ਕਿਉਂਕਿ ਉੱਥੇ ਹੀ ਖੁੱਲ੍ਹੇ ਖੁੱਲ੍ਹੇ ਦੇ ਵਿੱਚ ਨਾ ਮੈਨੂੰ ਬਾਹਰ ਹੀ ਵਧੀਆ ਲੱਗਦਾ ਕੰਮਕਾਰ ਕਰਨਾ। ਜਿਵੇਂ ਮਤਲਬ ਕੱਪੜੇ ਵੀ ਅੱਜ ਕੱਲ੍ਹ ਦੇਖੋ ਮੈਂ ਉੱਥੇ ਹੀ ਧੋ ਰਹੀ ਹੈਗੀ ਨਾ, ਮੈਨੂੰ ਵਧੀਆ ਲੱਗਦਾ। ਉਹ ਵੈਸੇ ਦੇਖੋ ਮੇਰਾ ਬਣਿਆ ਹੋਇਆ ਵਾਸ਼ਿੰਗ ਏਰੀਆ ਹੈ ਨਾ, ਪਰ ਮੈਨੂੰ ਉੱਧਰ ਨਹੀਂ ਵਧੀਆ ਲੱਗਦਾ, ਪਰ ਇੱਥੇ ਖੁੱਲ੍ਹੇ ਖੁੱਲ੍ਹੇ 'ਚ ਹੀ ਵਧੀਆ ਲੱਗਦਾ। ਚਲੋ ਜੀ, ਸਾਰਾ ਸਮਾਨ ਆ ਜਿਹੜਾ ਇੱਥੇ ਬਾਹਰ ਰੱਖ ਲਵਾਂਗੇ, ਫਿਰ ਆਪਾਂ ਇੱਕ ਟੱਬ ਪਾਣੀ ਦਾ ਭਰ ਲਵਾਂਗੇ ਅਤੇ ਨਾਲ ਦੀ ਨਾਲ ਜਿਹੜੇ ਕੰਟੇਨਰ ਨੇ ਸਾਫ਼ ਕਰ ਲਾਂਗੇ। ਤੇ ਇਹ ਮੈਂ ਰੱਖੜੀਆਂ ਕਰਕੇ ਕਰ ਰਹੀ ਸੀ ਵੀ ਕੱਲ੍ਹ ਨੂੰ ਪਰਸੋਂ ਨੂੰ ਰੱਖੜੀਆਂ ਨੇਗੀਆਂ, ਕੀ ਕਹਿੰਦੇ ਨੇਗੇ, ਅਤੇ ਰੱਖੜੀਆਂ ਆ ਰਹੀਆਂ ਨੇ। ਪਰਮਾਤਮਾ ਸਾਰਿਆਂ ਦੇ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣ, ਹੈ ਨਾ, ਭੈਣਾਂ ਦੇ ਭਰਾ ਨੇ ਜਿੰਨੇ ਵੀ ਸਾਰੇ, ਮੇਰੇ ਵੀ ਚਲੋ ਭਰਾ ਹੀ ਨੇਗੇ, ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ਣ। ਅਤੇ ਇੱਕ ਮੈਂ ਅੱਜ ਤੁਹਾਨੂੰ ਹੋਰ ਮੇਰੀਆਂ ਭੈਣਾਂ ਨੂੰ ਦੇਖੋ, ਮੈਂ ਵੀ ਤੁਹਾਡੇ ਵਿੱਚ ਹੀ ਆਉਣੀ ਆ, ਹੈ ਨਾ, ਮੈਂ ਵੀ ਦੇਖੋ ਦੋ ਭਰਾਵਾਂ ਦੀ ਇੱਕ ਭੈਣ ਆਂਗੀ, ਮੈਂ ਵੀ ਤੁਹਾਡੇ ਵਿੱਚੋਂ ਹੀ ਆਉਣੀ ਆ। ਵੀ ਦੇਖੋ ਰੱਖੜੀ ਦਾ ਤਿਉਹਾਰ ਆ, ਆਪਣੇ ਭਰਾ ਦੀ ਆਪਾਂ ਹੈ ਨਾ ਇੱਕ ਭੈਣ ਦੇਖੋ ਇੰਨੀਆਂ ਰੱਖੜੀਆਂ ਦੇ ਵਿੱਚੋਂ ਇੱਕ ਰੱਖੜੀ ਛਾਂਟਦੀ ਆ, ਹੈ ਨਾ, ਜਿਹਦੇ ਦੋ ਭਰਾ ਨੇ, ਚਲੋ ਚਾਰ ਨੇ, ਜਿੰਨੇ ਵੀ ਨੇ, ਉਹਨਾਂ ਦੇ ਵਿੱਚੋਂ ਆਪਣੇ ਭਰਾਵਾਂ ਦੇ ਲਈ ਰੱਖੜੀਆਂ ਛਾਂਟ ਲੈਂਦੇ ਵੀ ਮੇਰੇ ਭਰਾ ਦੇ ਗੁੱਟ 'ਤੇ ਦੇਖੋ ਆਹ ਰੱਖੜੀ ਜਿਹੜੀ ਵਧੀਆ ਲੱਗੂਗੀ, ਹੈ ਨਾ। ਜਾਣੀ ਕਿ ਸੌ ਪਤਾ ਨਹੀਂ ਉੱਥੇ ਹਜ਼ਾਰਾਂ ਹੀ ਰੱਖੜੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਆਪਾਂ ਆਪਣੇ ਭਰਾ ਲਈ ਚੁਆਇਸ ਕਰਦੇ ਵੀ ਮੇਰੇ ਭਰਾ ਦੇ ਆਹ ਰੱਖੜੀ ਸੋਹਣੀ ਲੱਗੂਗੀ, ਹੈ ਨਾ। ਅਤੇ ਬਾਕੀ ਦੇਖੋ ਪਿਆਰ ਦੀ ਗੱਲ ਹੁੰਦੀ ਹੈਗੀ ਸਾਰੀ। ਅੱਜ ਕੱਲ੍ਹ ਨਾ ਕਈ ਭੈਣਾਂ ਕੀ ਕਰਦੀਆਂ ਨੇ, ਬਹੁਤ ਜ਼ਿਆਦਾ ਲਾਲਚ ਵੱਧ ਗਿਆ। ਪਲੀਜ਼ ਇੱਦਾਂ ਨਾ ਕਰਿਆ ਕਰੋ। ਦੇਖੋ ਲਾਲਚ ਇਹ ਪਤਾ ਕੀ, ਚਾਹੇ ਆਪਾਂ ਨੂੰ ਕੁਛ ਵੀ ਮਿਲ ਜਾਵੇ, ਹੈ ਨਾ, ਪਰ ਉਹ ਕਿੰਨਾ ਕੁ ਟਾਈਮ ਆ ਦੇਖੋ ਚੱਲੂਗਾ, ਹੈ ਨਾ। ਅਤੇ ਦੇਖੋ ਜੋ ਵੀ ਆਪਣੇ ਭਰਾ ਦਿੰਦੇ ਨੇਗੇ, ਹੈ ਨਾ, ਉਹ ਖੁਸ਼ੀ ਖੁਸ਼ੀ ਲੈ ਲਿਆ ਕਰੋ। ਵੀ ਇੱਦੋਂ ਲਾਲਚ ਦੇਖੋ ਜ਼ਿਆਦਾ ਆਪਾਂ ਕਰਦੇ ਹਾਂ ਤਾਂ ਆਪਣੇ ਜ਼ਿਆਦਾ ਆਪਾਂ ਉੱਧਰ ਉੱਧਰ ਹੀ ਬੋਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਤਾਂ ਉਹਦੇ ਨਾਲ ਆਪਣੇ ਜਿਹੜੇ ਇੱਕ ਅਨਮੋਲ ਰਿਸ਼ਤੇ ਹੁੰਦੇ ਨੇ ਨਾ, ਉਹ ਟੁੱਟ ਜਾਂਦੇ ਨੇ।
ਦੇਖੋ, ਇੱਕ ਮਾਂ ਦੇ ਪੇਟੋਂ ਆਪਾਂ ਜਨਮ ਲੈਤਾ ਹੁੰਦਾ ਹੈ ਨਾ, ਆਪਾਂ ਇਕੱਠੇ ਖੇਡੇ ਹਾਂ, ਲੜਦੇ ਸੀ, ਭਿੜਦੇ ਸੀ, ਪਰ ਬਾਅਦ ਦੇ ਵਿੱਚ ਦੋ ਮਿੰਟਾਂ ਵਿੱਚ ਆਪਾਂ ਇਕੱਠੇ ਵੀ ਹੁੰਦੇ ਸੀ, ਹੈ ਨਾ। ਉਹੀ ਰੱਖੋ ਆਪਣਾ ਵੀ ਆਪਾਂ ਚਾਹੇ ਕੁਛ ਵੀ ਹੈ, ਵੀ ਆਪਾਂ ਜ਼ਿਆਦਾਤਰ ਉਹ ਨਾ ਰੱਖੀਏ, ਵੀ ਆਪਾਂ ਉਵੇਂ ਹੀ ਫੇਰ ਇੱਕ ਹੋ ਜਿਆ ਕਰੀਏ, ਹੈ ਨਾ। ਬਾਕੀ ਦੇਖੋ ਚੀਜ਼ਾਂ ਨੇ ਜਿਵੇਂ ਹੋਈ ਤਾਂ ਹਾਂ ਸੂਟ ਹੋ ਗਏ ਜਾਂ ਪੈਸਾ ਆਪਾਂ ਨੂੰ ਮਿਲ ਜਾਂਦਾ, ਇਹ ਤਾਂ ਦੇਖੋ ਆਈ ਚਲਾਈ ਹੁੰਦੀ ਹੈਗੀ। ਕੱਪੜੇ ਵੀ ਨਿੱਤ ਨਵਾਂ ਰਿਵਾਜ ਚੱਲਦਾ ਹੀ ਰਹਿੰਦਾ ਭੈਣੋ, ਹੈ ਨਾ। ਪੈਸੇ ਵੀ ਆਉਂਦੇ ਜਾਂਦੇ ਰਹਿੰਦੇ ਨੇ। ਦੇਖੋ ਬੰਦੇ ਦੀ ਤੰਦਰੁਸਤੀ ਚਾਹੀਦੀ ਹੈ, ਪੈਸਾ ਵੀ ਦੇਖੋ ਫੇਰ ਹੀ ਉਹ ਹੁੰਦਾ, ਹੈ ਨਾ। ਵੀ ਪਲੀਜ਼ ਜਿਹੜੀਆਂ ਭੈਣਾਂ ਦੇਖੋ ਆਪਣੇ ਭਰਾਵਾਂ ਨਾਲ ਗੁੱਸੇ ਨੇ, ਗੁੱਸਾ ਨਾ ਕਰਿਆ ਕਰੋ, ਹੱਸ ਖੇਡ ਕੇ ਦੇਖੋ ਉੱਨੀ ਤਰੀਕ ਨੂੰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਓ, ਹੈ ਨਾ। ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਆਪਣੇ ਭਰਾ ਦੇ ਰੱਖੜੀ ਬੰਨੋ, ਕੁਛ ਨਾ ਮੰਗੋ, ਸਿਰਫ ਇਹ ਕਹੋ ਵੀ ਹਾਂ ਵੀ ਸਾਨੂੰ ਸਾਡੇ ਭਰਾ ਦਾ ਪਿਆਰ ਚਾਹੀਦਾ, ਹੈ ਨਾ। ਅਤੇ ਮਾਂ ਬਾਪ ਆਪਣੇ ਨੇ ਜਿਹੜੇ ਉਹ ਸਦਾ ਨਹੀਂ ਬੈਠੇ ਰਹਿੰਦੇ, ਹੈ ਨਾ। ਅਤੇ ਵਰਤਣ ਆਪਾਂ ਆਪਣੇ ਭੈਣਾਂ ਆਪਣੇ ਭਰਾਵਾਂ ਨਾਲ ਹੀ ਹੁੰਦਾ ਭੈਣੋ, ਹੈ ਨਾ। ਅਤੇ ਮੈਨੂੰ ਲੱਗਿਆ ਵੀ ਮੈਂ ਕਵਾਂ ਇਹ ਗੱਲ, ਹੈ ਨਾ, ਤਾਂ ਕਰਕੇ ਮੈਂ ਸੋ ਬੋਲਤੀ। ਪਤਾ ਨਹੀਂ ਮੈਨੂੰ ਬੋਲਣਾ ਚਾਹੀਦਾ ਸੀ ਕਿ ਨਹੀਂ ਬੋਲਣਾ ਚਾਹੀਦਾ ਸੀ, ਪਰ ਮੈਨੂੰ ਲੱਗਿਆ, ਹੈ ਨਾ, ਅਤੇ ਵੀ ਮੈਂ ਕਵਾਂ ਇਹ ਗੱਲ ਜ਼ਰੂਰ ਕਹਾਂ। ਦੇਖੋ ਜਿਹੜੇ ਰਿਸ਼ਤੇ ਨੇ ਬਹੁਤ ਅਨਮੋਲ ਨੇ। ਅੱਜ ਕੱਲ੍ਹ ਤਾਂ ਜਿਹੜੇ ਰਿਸ਼ਤੇ ਨੇ ਨਾ ਬਿਲਕੁਲ ਕੱਚੇ ਧਾਗੇ ਦੀ ਤਰ੍ਹਾਂ ਹੋ ਰਹੇ ਨੇ, ਮਾੜਾ ਜਿਹਾ ਕਿਸੇ ਨੇ ਕੁਛ ਕਿਹਾ ਨਹੀਂ ਟੁੱਟ ਜਾਂਦੇ ਆ, ਹੈ ਨਾ। ਅਤੇ ਪਲੀਜ਼ ਇੱਦਾਂ ਨਾ ਕਰਿਆ ਕਰੋ ਅਤੇ ਆਪਣੇ ਪੇਕੇ ਪਰਿਵਾਰ ਹੱਸ ਕੇ ਜਾਇਆ ਕਰੋ, ਹੱਸ ਕੇ ਆਇਆ ਕਰੋ, ਹੈ ਨਾ। ਜੋ ਵੀ ਦੇਖੋ ਭਰਾ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਤੁਹਾਨੂੰ ਦਿੰਦਾ ਨਾ, ਤਾਂ ਹੱਸ ਕੇ ਲੈ ਕੇ ਆਇਆ ਕਰੋ ਵੀ ਇਹੀ ਸਾਨੂੰ ਲੱਖਾਂ ਵਰਗਾ ਗਾ, ਹੈ ਨਾ। ਐਵੇਂ ਕਰਿਆ ਕਰੋ ਅਤੇ ਰਿਸ਼ਤੇ ਦੇਖਿਓ ਤੁਸੀਂ ਬਹੁਤ ਵਧੀਆ ਨਿਭਣਗੇ ਤੁਹਾਡੇ, ਹੈ ਨਾ। ਉਨਾ ਹੀ ਪਿਆਰ ਹੋਊਗਾ ਜਿੰਨਾ ਬਚਪਨ ਦੇ ਵਿੱਚ ਸੀਗਾ। ਫਿਰ ਬਾਕੀ ਗੱਲ ਰਹੀ ਜੀ ਦੇਣ ਲੈਣ ਦੀ, ਦੇਖੋ ਇਹ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇੱਕ ਵਾਰ ਕਈ ਵਾਰ ਪਤਾ ਕੀ ਹੁੰਦਾ ਜੀ, ਹੱਥ ਵੀ ਤੰਗ ਹੁੰਦਾ ਗਾ ਆਪਣੇ ਭੈਣ ਭਰਾ ਦਾ, ਹੈ ਨਾ। ਚਲੋ ਅਗਲੀ ਵਾਰ ਆਪਾਂ ਨੂੰ ਵਧੀਆ ਮਿਲ ਜੂਗਾ, ਇਹ ਬਸ ਸੋਚ ਕੇ ਭੈਣੋ ਜਾਇਓ ਰੱਖੜੀ ਬੰਨ੍ਹਣ, ਹੈ ਨਾ। ਅਤੇ ਪਰ ਲਾਲ
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਛੇ ਵੱਜ ਗਏ ਤੇ ਵੀਡੀਓ ਦਾ ਕੰਮ ਮੈਂ ਆਪਣਾ ਕਰ ਲਿਆ। ਪਹਿਲਾਂ ਮੈਨੂੰ ਇਹ ਸੀ ਕਿਉਂਕਿ ਅੱਜ ਮੇਰਾ ਪੈਕ ਵੀ ਖਤਮ ਹੋ ਗਿਆ ਫੋਨ ਵਾਲਾ ਤੇ ਵਾਈਫਾਈ ਵੀ ਖੜ ਗਿਆ ਸੀ ਅੱਜ। ਮੈਨੂੰ ਇਹ ਸੀ, ਮੈਂ ਕਿਹਾ ਅੱਜ ਤੁਹਾਡੇ ਤੱਕ ਨਹੀਂ ਪਹੁੰਚਿਆ ਜਾਣਾ, ਅੱਜ ਨਹੀਂ ਵੀਡੀਓ ਮੇਰਾ ਜਾਣਾ ਹੈਗਾ। ਤੇ ਪਰ ਚਲੋ ਹੁਣ ਵਾਈਫਾਈ ਚੱਲ ਗਿਆ, ਵੀਡੀਓ ਅਪਲੋਡਿੰਗ ਤੇ ਮੈਂ ਲਾਤੀ ਤੇ ਹੁਣ ਚੱਲਦੇ ਆ ਕਿਚਨ 'ਚ। ਤੇ ਪਹਿਲਾਂ ਮੈਨੂੰ ਇਹ ਸੀ ਵੀ ਵੀਡੀਓ ਦਾ ਕੰਮ ਕਰਦਾ ਬਹੁਤ ਟੈਨਸ਼ਨ ਪੈ ਜਾਂਦੀ ਜਿਸ ਦਿਨ ਨਾ ਨੈੱਟ ਵਗੈਰਾ ਦੀ ਪ੍ਰੋਬਲਮ ਹੋ ਜੇ, ਬਹੁਤ ਔਖਾ ਹੋ ਜਾਂਦਾ, ਕਿਉਂਕਿ ਕੋਈ ਘਰ ਵੀ ਨਹੀਂ ਇਸ ਟਾਈਮ ਵੀ ਮੈਂ ਪੈਕ ਪਵਾ ਲਾ ਆਪਣਾ ਫੋਨ ਕਰਕੇ, ਹੈ ਨਾ। ਫੋਨ ਦੇ ਵਿੱਚ ਬੈਲੈਂਸ ਨਹੀਂ ਸੀ, ਫਿਰ ਬਸ ਮੈਨੂੰ ਇਹ ਸੀ ਵਾਈਫਾਈ ਵੀ ਰੁਕ ਗਿਆ, ਮੈਂ ਕਿਹਾ ਔਖਾ ਹੀ ਹੋ ਗਿਆ ਅੱਜ। ਚਲੋ ਜੀ, ਬਰਤਨ ਚੱਕ ਲਏ, ਚੱਲਦੇ ਹਾਂ ਕਿਚਨ 'ਚ, ਚੱਲ ਕੇ ਆਪਾਂ ਕਰ ਦਿਆਂਗੇ ਕਿਚਨ ਦੀ ਥੋੜ੍ਹੀ ਜਿਹੀ ਸਫਾਈ, ਜਿਵੇਂ ਕਿ ਕੰਟੇਨਰ ਵਗੈਰਾ ਸਾਫ਼ ਕਰਤੇ ਸੀਗੇ ਤੇ ਹੁਣ ਸਾਫ਼ ਕਰੂੰਗੀ ਬਸ ਜਿਹੜਾ ਉੱਪਰਲੀ ਸਲੈਬ ਸਾਫ਼ ਕਰਕੇ ਆਪਾਂ ਉਹ ਰੱਖ ਦਾਂਗੇ, ਜੋ ਵੀ ਕੰਟੇਨਰ ਵਗੈਰਾ ਸੀ ਸੁੱਕ ਚੁੱਕੇ ਹੋਣਗੇ ਹੁਣ ਤਾਂ। ਲਾਈਟ ਲਾਵਾਂ ਪਹਿਲਾਂ, ਕਰੀਏ ਸਾਫ਼ ਆਹ।
ਸਾਬਣ ਲਾ ਲਈ ਮੈਂ ਕੱਪੜੇ ਤੇ ਚੰਗੀ ਤਰ੍ਹਾਂ, ਸਾਬਣ ਲਾ ਕੇ ਇਹਨੂੰ ਸਾਫ਼ ਕਰ ਦਿਓ। ਉੱਤੋਂ ਫਿਰ ਦੋ ਤਿੰਨ ਵਾਰ ਸਾਫ਼ ਕੱਪੜਾ ਫੇਰ ਲਾਂਗੇ। ਹੁਣ ਮੈਨੂੰ ਉਹ ਰੈਕ ਉਤਾਰਨਾ ਔਖਾ ਨਹੀਂ, ਮੈਂ ਇਹਨੂੰ ਚੱਕ ਕੇ ਧੋ ਦਿੰਦੀ ਸਾਬਣ ਨਾਲ, ਪਰ ਚਲੋ ਇਦਾਂ ਹੀ ਸਾਫ਼ ਕਰ ਲਾਂਗੇ, ਹੋ ਜੂਗਾ ਇਹ ਵੀ ਵਧੀਆ ਸਾਫ਼। ਇੰਨਾ ਗੰਦਾ ਹੋਇਆ ਪਿਆ ਸੀ ਨਾ ਇਹ, ਦੇਖੋ।
ਲਓ ਜੀ, ਇੱਥੇ ਸਾਫ਼ ਕਰ ਕਰਕੇ ਜੋ ਵੀ ਮੇਰੇ ਵੁਡਨ ਰੈਕ ਨੇਗੇ, ਜੋ ਵੀ ਇਹਨਾਂ ਉੱਪਰ ਸਮਾਨ ਆ ਜਿਹੜਾ ਮੈਂ ਨਹੀਂ ਬਾਹਰ ਕੱਢਿਆ ਸੀਗਾ, ਜਿਵੇਂ ਕਿ ਸੈਰਮਿਕਾ ਵਾਲੇ ਨਾ ਕੰਟੇਨਰ ਨੇ, ਇਹ ਮੈਂ ਬਾਹਰ ਨਹੀਂ ਕੱਢੇ ਸੀ, ਇਹਨਾਂ ਨੂੰ ਮੈਂ ਇਦਾਂ ਹੀ ਸਾਫ਼ ਕਰ ਦੂੰ। ਵੈਸੇ ਤਾਂ ਡੇਲੀ ਜਾਂ ਡੇਲੀ ਜਾਂ ਇੱਕ ਦੋ ਦਿਨਾਂ ਬਾਅਦ ਮੈਂ ਇਹਨਾਂ ਨੂੰ ਸਾਫ਼ ਕਰਦੀ ਓ ਰਹਿੰਦੀ ਆ, ਪਰ ਮੈਨੂੰ ਅੱਜ ਇਹ ਸੀਗਾ ਵੀ ਚਲੋ ਸਾਫ਼ ਹੀ ਸੀਗੇ ਵੀ ਮੈਂ ਇੱਥੇ ਸਾਫ਼ ਕਰ ਦੂੰ। ਉੱਪਰੋਂ ਚੰਗੀ ਤਰ੍ਹਾਂ ਸਲੈਬ ਸਾਫ਼ ਕਰਤੀ ਸੀਗੀ ਸਾਬਣ ਦੇ ਨਾਲ, ਤੇ ਉਸ ਤੋਂ ਬਾਅਦ ਲੱਗ ਗਈ ਸੀ ਆਹ ਵਾਲਪੇਪਰ ਜਿਹੜਾ ਮੈਂ ਵਾਲ 'ਤੇ ਲਾਇਆ ਹੋਇਆ, ਵਾਲਪੇਪਰ ਸਾਫ਼ ਕਰ ਰਹੀ ਸੀ ਕੱਪੜੇ ਨਾਲ ਹੀ। ਜਾਣੀ ਕਿ ਇੱਥੋਂ ਗੈਸ ਸਲੈਬ ਸਾਰਾ ਸਾਫ਼ ਕਰਕੇ ਜੋ ਵੀ ਸੀਗੇ ਮੇਰੇ ਕੰਟੇਨਰ ਵਗੈਰਾ ਬਾਹਰੋਂ ਚੱਕ ਲਈ ਸੀ ਮੈਂ ਸਾਰੇ, ਉਹਨਾਂ ਨੂੰ ਚੰਗੀ ਤਰ੍ਹਾਂ ਆਪਣੀ ਜਗ੍ਹਾ 'ਤੇ ਸੈੱਟ ਕਰਕੇ ਇੱਕ ਵਾਰ ਕੱਪੜੇ ਨਾਲ, ਸੁੱਕੇ ਕੱਪੜੇ ਨਾਲ ਮੈਂ ਸਾਫ਼ ਕਰ ਕਰਕੇ ਫੇਰ ਰੱਖੂੰਗੀ। ਅਤੇ ਜਿਹੜੇ ਆਹ ਉੱਪਰ ਮੇਰੇ ਪਏ ਸੀਗੇ ਸੈਂਡਵਿਚ ਮੇਕਰ ਹੋ ਗਏ, ਜਿਵੇਂ ਇੱਥੇ ਮੈਂ ਆਪਣੀਆਂ ਚੋਪਰ ਵਗੈਰਾ ਹੋ ਗਿਆ, ਮਿਕਸੀ ਹੋ ਗਈ, ਹੈ ਨਾ। ਇਸ ਤਰ੍ਹਾਂ ਮੈਂ ਇਹ ਜਿਹੜਾ ਵੁਡਨ ਰੈਕ ਮੈਂ ਬਣਾਇਆ ਸੀਗਾ, ਤੁਹਾਡੇ ਨਾਲ ਮੈਂ ਸ਼ੇਅਰ ਵੀ ਕੀਤਾ ਸੀ, ਇਹਦੇ ਉੱਪਰ ਰੱਖ ਦੂੰਗੀ ਸਾਰੇ ਜੋ ਵੀ ਮੇਰੇ ਕੋਲ, ਜਿਵੇਂ ਮੈਂ ਮਿਕਸੀ ਦੱਸਿਆ ਤੁਹਾਨੂੰ, ਚੋਪਰ ਹੈਗਾ ਹੈ ਨਾ, ਜਾਂ ਬਲੈਂਡਰ ਹੋ ਗਿਆ, ਸਾਰਾ ਉੱਪਰ ਹੀ ਰੱਖ ਦੂੰਗੀ ਮੈਂ, ਹੈ ਨਾ। ਬਾਕੀ ਇੱਥੇ ਸੈਂਡਵਿਚ ਮੇਕਰ ਨੇ ਦੋ ਮੇਰੇ, ਕੱਪ ਵਗੈਰਾ ਵੀ ਕੁਛ ਕਾਫੀ ਸਮਾਨ ਇਹਦੇ ਉੱਪਰ ਆ ਗਿਆ, ਹੈ ਨਾ। ਅਤੇ ਸਾਰਾ ਆਪਾਂ ਸੈੱਟ ਕਰ ਲਿਆ ਚੰਗੀ ਤਰ੍ਹਾਂ, ਕਿਚਨ ਸਾਫ਼ ਕਰ ਲਿਆ। ਉਸ ਤੋਂ ਬਾਅਦ ਜੋ ਵੀ ਰੈਕ ਸੀਗੇ ਬਾਹਰ, ਇਹਨਾਂ ਨੂੰ ਇੱਕ ਕੱਪੜਾ ਲੈ ਲਿਆ ਸੀ ਮੈਂ ਕੋਟਨ ਦਾ, ਕੋਟਨ ਦੇ ਕੱਪੜੇ ਨਾਲ ਹੀ ਪਾਣੀ ਜਿਹੜਾ ਸੋਕ ਹੁੰਦਾ ਇਹਨਾਂ ਦਾ, ਕੰਟੇਨਰਾਂ ਦਾ, ਹੈ ਨਾ। ਫਿਰ ਵੀ ਕਾਫੀ ਟਾਈਮ ਤੋਂ ਰੱਖੇ ਹੋਏ ਸੀ ਬਾਹਰ ਧੋ ਕੇ, ਪਰ ਫਿਰ ਮੈਂ ਇੱਕ ਵਾਰ ਦੁਬਾਰਾ ਕੰਟੇਨਰ ਸੀ ਜਿਹੜੇ ਉਹ ਕਰਕੇ ਨਾ ਕੱਪੜੇ ਨਾਲ, ਕੋਟਨ ਦੇ ਨਾਲ ਸਾਫ਼ ਕਰ ਕਰਕੇ ਰੱਖ ਰਹੀ ਸੀਗੀ। ਕੱਪ ਦੀ ਨੀਚੇ ਵਾਲੀ ਸਾਈਡ ਵੀ ਸਾਫ਼ ਕਰਕੇ ਨਾ, ਥੋੜ੍ਹਾ ਬਹੁਤਾ ਪਾਣੀ ਫਿਰ ਵੀ ਰਹਿ ਜਾਂਦਾ, ਦਾਗ ਜਿਹਾ ਪੈ ਜਾਂਦਾ ਪਾਣੀ ਦਾ, ਫਿਰ ਉਹ ਵਧੀਆ ਨਹੀਂ ਲੱਗਦਾ, ਫਿਰ ਉਹ ਕੰਮ ਬੇਕਰਿਆ ਜਿਹਾ ਕੰਮ ਹੋ ਜਾਂਦਾ, ਜਿਹੋ ਜਿਹਾ ਕਰਿਆ ਜਿਹੋ ਜਿਹਾ ਨਾ ਕਰਿਆ, ਹੈ ਨਾ, ਚਮਕਦਾ ਰਹਿੰਦਾ ਪਾਣੀ ਦਾ ਜਿਹੜਾ ਦਾਗ ਜਿਹਾ ਹੁੰਦਾ ਗਾ। ਸੋ ਇਸ ਕਰਕੇ ਪ੍ਰੋਪਰ ਜਿਹੜੀ ਸਫਾਈ ਆ ਉਹ ਬਸ ਆਪਾਂ ਦੇਖੋ ਕਰ ਲਾਂਗੇ ਇਸ ਤਰ੍ਹਾਂ। ਅਤੇ ਬਾਕੀ ਇੱਥੇ ਉਸ ਤੋਂ ਬਾਅਦ ਹੁਣ ਸਬਜ਼ੀ ਵੀ ਬਣਾਉਣ ਲੱਗਣਾ ਮੈਂ। ਮੈਨੂੰ ਇਹ ਸੀ ਵੀ ਇੱਕ ਵਾਰ ਪਹਿਲਾਂ ਮੈਂ ਸਮਾਨ ਸੈੱਟ ਕਰਦਾ, ਵੀ ਨੀਚੇ ਵਾਲਾ ਰਹਿ ਗਿਆ ਤਾਂ ਕੱਲ੍ਹ ਨੂੰ ਹੋ ਜੂਗਾ, ਉਹਦਾ ਕੋਈ ਉਹ ਨਹੀਂ, ਹੈ ਨਾ, ਅਤੇ ਉਹ ਕੱਲ੍ਹ ਨੂੰ ਹੋ ਜੂਗਾ। ਅਤੇ ਬਾਕੀ ਜਿਹੜੀ ਅੱਜ ਮੈਂ ਰੱਖੜੀਆਂ ਵਾਲੀ ਗੱਲ ਕਹੀ ਹੈ, ਦੇਖੋ ਕੋਈ ਵੀ ਭੈਣ ਇਹਦੇ 'ਤੇ ਉਹ ਨਾ ਕਰਿਓ ਵੀ ਕਿਹਾ ਨਾ ਮੈਂ ਵਿੱਚ ਹੀ ਆਉਣੇ ਤੁਹਾਡੇ, ਇਹ ਸਾਰਿਆਂ ਲਈ ਹੈ ਜੀ। ਸਾਰੀਆਂ ਭੈਣਾਂ ਇੱਕੋ ਜਿਹੀਆਂ ਨਹੀਂ ਹੈਗੀਆਂ ਜੀ, ਜੇ ਮੈਂ ਕਹਾਂ ਵੀ ਸਾਰੀਆਂ ਭੈਣਾਂ ਨੂੰ ਲਾਲਚ ਆ, ਸਾਰੀਆਂ ਭੈਣਾਂ ਵੀ ਨਹੀਂ ਇੱਕੋ ਜਿਹੇ ਹੈਗੀਆਂ, ਸਾਰੇ ਭਰਾ ਵੀ ਨਹੀਂ ਇੱਕੋ ਜਿਹੇ ਹੈਗੇ, ਹੈ ਨਾ।
ਗਲਤੀ ਕਿਤੇ ਨਾ ਕਿਤੇ ਇੱਕ ਦੂਜੇ ਦੀ ਦੇਖੋ ਹੁੰਦੀ ਹੋਈ ਆ, ਹੈ ਨਾ। ਅਤੇ ਜੇ ਆਪਾਂ ਜਿਵੇਂ ਦੇਖੋ ਜ਼ਿਆਦਾ ਉਹ ਕਰਦੇ ਉਹਦੇ ਨਾਲ ਆਪਾਂ ਅੜ ਅੜ ਕੇ ਚੀਜ਼ਾਂ ਮੰਗਦੇ ਹਾਂ ਨਾ, ਕਿਉਂਕਿ ਮੈਂ ਕਾਫੀ ਭੈਣਾਂ ਦੇਖੀਆਂ ਨੇ ਜੀ, ਚਲੋ ਹੈ ਨਾ, ਅਤੇ ਤਾਂ ਕਰਕੇ ਮੈਂ ਅੱਜ ਇਹ ਗੱਲ ਬੋਲੀ ਹੈਗੀ ਵੀ ਦੇਖੋ ਉਸ ਨਾਲ ਨਾ ਦੂਸਰਾ ਬੰਦਾ ਜਿਹਨੂੰ ਆਪਾਂ ਬੋਲਦੇ ਬਹੁਤ ਜ਼ਿਆਦਾ ਹਰਟ ਹੁੰਦਾ ਹੈ ਨਾ, ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ, ਟੈਨਸ਼ਨ ਵੀ ਪੈਂਦੀ ਹੈ, ਹੈ ਨਾ, ਵੀ ਕਿਉਂ ਇਸ ਤਰ੍ਹਾਂ ਹੋ ਗਿਆ। ਕਿਉਂਕਿ ਦੇਖੋ ਜਿਹੜੇ ਮਨ ਬਿਲਕੁਲ ਸਾਫ਼ ਨੇਗੇ, ਹੈ ਨਾ, ਉਹ ਸੱਚੇ ਦਿਲ ਨਾਲ ਰਿਸ਼ਤੇ ਨਿਭਾ ਰਹੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਫਿਰ ਤਕਲੀਫ ਹੁੰਦੀ ਆ, ਹੈ ਨਾ, ਵੀ ਨਹੀਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀ, ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਤਾਂ ਕਰਕੇ ਮੈਂ ਅੱਜ ਬੋਲਤਾ, ਹੈ ਨਾ, ਵੀ ਇਸ ਤਰ੍ਹਾਂ ਕੁਛ ਨਾ ਰੱਖੋ। ਦੇਖੋ ਜੀ ਬੰਦੇ ਦੀ ਜਿਹੜੀ ਜ਼ਿੰਦਗੀ ਉਹ ਕੋਈ ਬਾਹਲੇ ਚਿਰ ਦੀ ਤਾਂ ਹੁਣ ਹੈ ਨਹੀਂ ਗੀ। ਹੁਣ ਤੁਹਾਨੂੰ ਪਤਾ ਹੀ ਹੈ ਜੀ ਕਿੰਨੀਆਂ ਬਿਮਾਰੀਆਂ ਨਵੀਆਂ ਨਵੀਆਂ ਚੱਲੀਆਂ ਨੇ, ਨਾ ਨਹੀਂ ਪਤਾ ਬਿਮਾਰੀਆਂ ਦੇ ਕਿੰਨੇ ਨੇ, ਹੈ ਨਾ। ਬਹੁਤ ਜ਼ਿਆਦਾ ਟੈਨਸ਼ਨਾਂ ਦੇ ਵਿੱਚ ਅੱਜ ਕੱਲ੍ਹ ਬੰਦਾ। ਅੱਜ ਕੱਲ੍ਹ ਆਪਾਂ ਦੇਖੋ ਬਾਹਰ ਜਾਂਦੇ ਹਾਂ ਵੀ ਆਪਾਂ ਘਰ ਦੇ ਵਿੱਚ ਬੈਠੇ ਹਾਂ ਜਾਂ ਆਪਾਂ ਬਿਮਾਰ ਹਾਂ, ਹੈ ਨਾ, ਜਾਂ ਕੋਈ ਵੀ ਮਾਇੰਡ ਫਰੈਸ਼ ਕਰਨ ਦੇ ਵਾਸਤੇ ਆਪਾਂ ਘੁੰਮਣ ਜਾਂਦੇ ਹੈਗੇ, ਹੈ ਨਾ। ਸੋ ਆਪਣੇ ਰਿਸ਼ਤਿਆਂ ਨੂੰ ਵੀ ਵਧੀਆ ਰੱਖੋ, ਹੈ ਨਾ, ਉਸ ਤੋਂ ਵਧੀਆ ਹੋਰ ਕੁਛ ਨਹੀਂ। ਤੁਹਾਡੀਆਂ ਬਿਮਾਰੀਆਂ ਤਕਲੀਫਾਂ ਵੀ ਦੇਖੋ ਦੂਰ ਹੋ ਜਾਣਗੀਆਂ। ਜਦੋਂ ਆਪਣਾ ਖੁਦ ਦਾ ਮਾਹੌਲ ਉਹ ਹੋ ਜਾਂਦਾ ਨਾ ਥੋੜ੍ਹਾ ਜਿਹਾ, ਫਿਰ ਪ੍ਰੈਸ਼ਰ ਹੋ ਜਾਂਦਾ, ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਬੰਦਾ, ਹੈ ਨਾ, ਉਦੋਂ ਫਿਰ ਸਾਰਾ ਕੁਛ ਹੋ ਜਾਂਦਾ। ਸੋ ਜ਼ਿੰਦਗੀ ਬਹੁਤ ਜ਼ਿਆਦਾ ਘੱਟ ਆ ਅਤੇ ਇਹਨੂੰ ਅਨਮੋਲ ਬਣਾਓ, ਹੈ ਨਾ, ਆਪਣੇ ਰਿਸ਼ਤਿਆਂ ਵਿੱਚ ਆਪਸੀ ਪਿਆਰ ਵਧਾਓ। ਇਹੀ ਮੈਂ ਅੱਜ ਕਹਿਣਾ ਸੀ, ਇਹੀ ਮੈਸੇਜ ਤੁਹਾਨੂੰ ਦੇਣਾ ਸੀ ਵੀ ਵਧੀਆ ਵਧੀਆ ਹੀ, ਹੈ ਨਾ, ਰਹੋ, ਰਲ ਮਿਲ ਕੇ ਰਹੋ, ਤੰਦਰੁਸਤ ਤੰਦਰੁਸਤ ਰਹੋ। ਵਾਹਿਗੁਰੂ ਜੀ ਅੱਗੇ ਮੇਰੀ ਇਹੀ ਅਰਦਾਸ ਆ ਵੀ ਸਾਰੇ ਤੁਸੀਂ ਨਾ ਹੱਸ ਖੇਡ ਕੇ ਰਿਹਾ ਕਰੋ, ਖੁਸ਼ੀ ਖੁਸ਼ੀ ਜਾਇਓ ਭੈਣੋ ਰੱਖੜੀਆਂ ਬੰਨ੍ਹਣ, ਹੈ ਨਾ, ਇਹੀ ਮੇਰੀ ਬੇਨਤੀ ਤੁਹਾਨੂੰ। ਲਓ ਜੀ, ਇੱਥੇ ਜੇ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ ਜੀ, ਹੈ ਨਾ। ਅਤੇ ਪਰ ਚਲੋ ਮੇਰੀ ਗੱਲ 'ਤੇ ਤੁਸੀਂ ਭੈਣਾਂ ਕਈ ਗੌਰ ਵੀ ਕਰਿਓ, ਜੇ ਕਿਸੇ ਜੋ ਤੁਹਾਡੇ ਭੈਣਾਂ ਦੇ ਵਿੱਚ, ਹੈ ਨਾ, ਇੱਦਾਂ ਗਾ ਤਾਂ ਜ਼ਰੂਰ ਉਹ ਕਰਿਓ, ਹੈ ਨਾ, ਜੋ ਮੇਰੇ ਵੀਡੀਓ ਦੇਖਦੇ ਹੋ। ਚਲੋ ਜੀ, ਇੱਥੇ ਆਪਾਂ ਕਿਚਨ ਜਿਹੜਾ ਉੱਪਰਲਾ ਸੀਗਾ ਪੂਰੇ ਆਪਾਂ ਕੰਟੇਨਰ ਵਗੈਰਾ ਲਗਾਤੇ, ਸਾਫ਼ ਕਰਤਾ, ਉੱਪਰੋਂ ਐਨ ਚਮਕਾਤਾ। ਇੱਥੇ ਮੈਨੂੰ ਕਾਫੀ ਹਨੇਰਾ ਵੀ ਹੋ ਗਿਆ ਸੀ, ਇੱਥੇ ਹੁਣ ਸਬਜ਼ੀ ਵੀ ਬਣਾਉਣ ਲੱਗਣਾ ਸੀ ਮੈਂ। ਮੈਨੂੰ ਇਹ ਸੀ ਪਹਿਲਾਂ ਆਪਣਾ ਕਿਚਨ ਸਮੇਟ ਲਵਾਂ, ਜਲਦੀ ਜਲਦੀ ਸਾਫ਼ ਕਰਦਾ, ਜੋ ਬਰਤਨ ਨੇ ਲਾ ਦਾਂ। ਉਸ ਤੋਂ ਬਾਅਦ ਲੱਗੀ ਸੀ ਇੱਥੇ ਸਬਜ਼ੀ ਬਣਾਉਣ। ਸਬਜ਼ੀ ਬਣਾ ਰਹੀ ਸੀ ਮੈਂ ਕੱਦੂ। ਮਸਾਲਾ ਦੇਖੋ ਇੱਥੇ ਬਣ ਗਿਆ ਸੀ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ, ਮਿਲਾਂਗੇ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤੇ ਜੇ ਪਲੀਜ਼ ਦੁਬਾਰਾ ਫੇਰ ਕਹਿੰਦੇ ਵੀ ਮੇਰੀ ਗੱਲ ਤੇ ਨਾ ਕੋਈ ਵੀ ਮਾਈਂਡ ਨਾ ਕਰਿਓ, ਜੇ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਮਨ ਲੱਗਿਆ ਤਾਂ ਮੈਂ ਇੱਕ ਵਾਰ ਫਿਰ ਸੌਰੀ ਕਹਿੰਦੀ ਹਾਂ ਤੁਹਾਨੂੰ, ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਪਰ ਜ਼ਰੂਰ ਮੇਰੀ ਗੱਲ ਤੇ ਗੌਰ ਵੀ ਕਰਿਓ, ਹੈ ਨਾ। ਕਈ ਰਿਸ਼ਤੇ ਨੇ ਜਿਸ ਤਰ੍ਹਾਂ ਦੇ ਮੈਂ ਖੁਦ ਦੇਖੇ ਨੇ ਕਿ ਮੈਂ ਤਾਂ ਕਰਕੇ ਇਹ ਗੱਲ ਬੋਲੀ ਆ ਵੀ ਚਲੋ ਮੇਰੇ ਬੋਲਣ ਨਾਲ ਕਿਸੇ ਭੈਣ ਭਰਾ ਦੇ, ਹੈ ਨਾ, ਗਿਲੇ ਸ਼ਿਕਵੇ ਦੂਰ ਹੋ ਜਾਣ, ਹੈ ਨਾ। ਤੇ ਚਲੋ ਜੀ, ਅੱਜ ਦਾ ਵੀਡੀਓ ਇੰਨਾ ਕੁ ਸੀ, ਮਿਲਦੇ ਆ ਕੱਲ੍ਹ ਨੂੰ ਵਧੀਆ ਬਲੌਗ ਨਾਲ। Bye bye, take.